Welcome to my channel author Iqbal travel explorer. ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਦੇ ਉੱਤੇ। ਤੇ ਅੱਜ ਅਸੀਂ ਚੌਥੇ ਬਲੌਗ ਦੇ ਵਿੱਚ Sri Amritsar Sahib ਜੀ ਦੇ ਦਰਸ਼ਨ ਦੀਦਾਰੇ, ਸ੍ਰੀ ਦਰਬਾਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਦੇ ਦਰਸ਼ਨ ਕਰਾਂਗੇ। ਚਲੋ ਸ਼ੁਰੂ ਕਰਦੇ ਹਾਂ। ਸਵੇਰੇ ਵੇਲੇ ਸਿਰ ਅਸੀਂ ਅੰਮ੍ਰਿਤਸਰ ਸਾਹਿਬ ਲਈ ਰਵਾਨਾ ਹੋ ਗਏ। ਸਾਹਮਣੇ ਗੁਰਦੁਆਰਾ ਨਾਨਕਸਰ ਸਾਹਿਬ ਤੇ ਇੱਥੋਂ ਸਾਡੀ ਯਾਤਰਾ ਆਰੰਭ ਹੁੰਦੀ ਆ। ਇਹ ਆ ਫਗਵਾੜਾ। ਫਗਵਾੜਾ ਟੱਪ ਕੇ ਅਸੀਂ ਜਿਹੜਾ ਜੀਟੀ ਰੋਡ ਤੇ ਅੰਮ੍ਰਿਤਸਰ ਸਾਹਿਬ ਵੱਲ ਨੂੰ ਜਾ ਰਹੇ ਹਾਂ। ਰਸਤੇ ਦੇ ਵਿੱਚ ਚਾਹ ਨਾਸ਼ਤਾ ਦੇ ਲਈ ਅਸੀਂ ਇੱਕ ਢਾਬੇ ਉੱਤੇ ਰੁਕੇ। ਬ੍ਰੇਕਫਾਸਟ ਕਰਨੇ ਤੋਂ ਬਾਅਦ ਅਸੀਂ ਫਿਰ ਯਾਤਰਾ ਆਰੰਭ ਕਰ ਦਿੱਤੀ।
ਕੁਛ ਨੀ ਭੂਆ ਜੀ, ਦਰਬਾਰ ਸਾਹਿਬ ਨੂੰ ਜਾਂਦੇ ਆ। ਹਾਂਜੀ। ਅ।
ਬਹੁਤ ਹੀ ਸੁਹਾਵਣਾ ਮੌਸਮ ਹੈ ਅੱਜ। ਰਸਤੇ ਦੇ ਵਿੱਚ ਖੂਬਸੂਰਤ ਢਾਬੇ ਜਿਹੜੇ ਆ ਉਹ ਆਕਰਸ਼ਿਤ ਕਰਦੇ ਆ। ਤੇ ਲਓ ਜੀ, ਹੁਣ ਅਸੀਂ ਬਿਲਕੁਲ ਬਰੂਹਾਂ ਦੇ ਉੱਤੇ ਅੰਮ੍ਰਿਤਸਰ ਸਾਹਿਬ ਦੇ ਪਹੁੰਚ ਗਏ। ਸਾਹਮਣੇ ਗੋਲਡਨ ਗੇਟ। ਬੜੇ ਕਰਮਾਂ ਦੇ ਨਾਲ ਇਸ ਧਰਤੀ ਤੇ ਨਤਮਸਤਕ ਹੋਇਆ ਜਾਂਦਾ। ਤੇ ਅਸੀਂ ਪਾਰਕਿੰਗ ਦੇ ਬਿਲਕੁਲ ਵਿੱਚ ਅਸੀਂ ਆਪਣੀ ਗੱਡੀ ਪਾਰਕ ਕਰਕੇ ਅਸੀਂ ਜਿਹੜਾ ਪੈਦਲ ਇੱਥੋਂ ਸ੍ਰੀ ਦਰਬਾਰ ਸਾਹਿਬ ਵੱਲ ਨੂੰ ਜਾਣਾ ਸ਼ੁਰੂ ਕੀਤਾ। ਤੇ ਇਹ ਸਾਹਮਣੇ ਹੈ ਜੋ ਰਸਤਾ ਸ੍ਰੀ ਦਰਬਾਰ ਸਾਹਿਬ ਨੂੰ ਜਾਂਦਾ, ਖੂਬਸੂਰਤ ਰਸਤਾ ਹੈ। ਇਹਦੇ ਵਿੱਚ ਜਿਹੜਾ ਉਹ ਪੰਛੀ ਜਿਹੜੇ ਆ ਉਹ ਉੱਡਦੇ ਫਿਰਦੇ ਆ।
ਇਹਨੂੰ ਹੈਰੀਟੇਜ ਸਟਰੀਟ ਵੀ ਕਿਹਾ ਜਾਂਦਾ ਆ ਤੇ ਇੱਥੇ ਹਰ ਵੇਲੇ ਭੀੜ ਭੜੱਕਾ ਆਮ ਦੇਖਿਆ ਜਾਂਦਾ। ਇਹ ਆ ਜੀ ਜਲਿਆਂਵਾਲਾ ਬਾਗ, ਊਧਮ ਸਿੰਘ ਦਾ ਬੁੱਤ ਲੱਗਾ ਹੋਇਆ ਤੇ ਇੱਥੇ ਸਾਹਮਣੇ ਆ ਸ਼ਹੀਦਾਂ ਦੀ ਯਾਦ ਦੇ ਵਿੱਚ ਇੱਕ ਪ੍ਰਤਿਮਾ ਬਣਾਈ ਹੋਈ ਆ ਜੋ ਜਲਿਆਂ ਵਾਲੇ ਸ਼ਹੀਦਾਂ ਨੂੰ ਯਾਦ ਕਰਦੀ ਆ। ਤੇ ਇੱਥੋਂ ਜਿਹੜਾ ਉਹ ਸ੍ਰੀ ਦਰਬਾਰ ਸਾਹਿਬ ਵੱਲ ਨੂੰ ਬਾਜ਼ਾਰਾਂ ਦੇ ਵਿੱਚ ਤੀ ਜਿਹੜਾ ਰਸਤਾ ਆ ਉਹ ਸਾਹਮਣੇ ਸ਼੍ਰੀ ਦਰਬਾਰ ਸਾਹਿਬ ਵੱਲ ਨੂੰ ਜਾਂਦਾ ਆ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਜੀ ਨੇ ਇਸ ਸ਼ਹਿਰ ਨੂੰ ਵਸਾਇਆ ਸੀ। ਉਸ ਵੇਲੇ ਇਹ ਉੱਤਰ ਭਾਰਤ ਦੇ ਵਿੱਚ ਵਪਾਰ ਦਾ ਬਹੁਤ ਵੱਡਾ ਕੇਂਦਰ ਬਣਿਆ ਸੀ ਤੇ ਇੱਥੇ ਹੀ ਸ੍ਰੀ ਦਰਬਾਰ ਸਾਹਿਬ ਦੀ ਨੀਂਹ ਰੱਖੀ ਸੀ, ਜਿਸ ਨੂੰ ਬਾਅਦ ਵਿੱਚ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਮੁਕੰਮਲ ਕੀਤਾ ਸੀ। ਤੇ ਸਾਹਮਣੇ ਸ੍ਰੀ ਦਰਬਾਰ ਸਾਹਿਬ ਦੀ ਝਲਕ ਜਿਹੜੀ ਆ ਉਹ ਦੇਖਣ ਨੂੰ ਮਿਲਦੀ ਹੈ ਤੇ ਮਸਤਕ ਜਿਹੜਾ ਉਹ ਆਪਣੇ ਆਪ ਝੁਕ ਜਾਂਦਾ।
अच्छे से कराएगा बाहर जाके बड़ी वाली बबल गन दिलाऊंगा।
ਸੰਗਤ ਸਾਰੀ ਜਦੋਂ ਵੀ ਦਰਬਾਰ ਸਾਹਿਬ ਦੇ ਵਿੱਚ ਐਂਟਰ ਕਰਦੀ ਆ ਤੇ ਪਹਿਲੇ ਦਰਸ਼ਨ ਦੀਦਾਰੇ ਉੱਥੇ ਹੀ ਦਰਬਾਰ ਸਾਹਿਬ ਵੱਲ ਮੱਥਾ ਟੇਕਦੀ ਆ ਸੰਗਤ। ਤੇ ਇੱਥੋਂ ਜਿਹੜੀ ਪਰਿਕਰਮਾ ਦੇ ਰਾਹੀਂ ਤੇ ਇੱਥੇ ਇਸ਼ਨਾਨ ਕੀਤੇ ਜਾਂਦੇ ਆ। ਇਹ ਹੈ ਦੁੱਖ ਭੰਜਣੀ ਸਾਹਿਬ। ਇੱਥੇ ਸੰਗਤ ਜਿਹੜੀ ਆ ਉਹ ਇਸ਼ਨਾਨ ਕਰਦੀ ਆ।
ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ, ਉਹਨਾਂ ਦਾ ਨਾਮ ਜਿਹੜਾ ਉਹ ਹਰ ਇੱਕ ਦਰਸ਼ਨੀ ਡਿਉਢੀ ਦੇ ਉੱਤੇ ਆਮ ਦਿਸ ਜਾਂਦਾ। ਇਹ ਹੈ ਅੰਮ੍ਰਿਤ ਸਰੋਵਰ। ਤੇ ਸਾਹਮਣੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਦੀਦਾਰ ਹੋ ਰਹੇ ਆ। ਢਾਡੀ ਵਾਰਾਂ ਚੱਲ ਰਹੀਆਂ ਤੇ ਇੱਥੇ ਢਾਡੀ ਵਾਰਾਂ ਆਮ ਚੱਲਦੀਆਂ ਰਹਿੰਦੀਆਂ ਤੇ ਇੱਧਰ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਗੁਰਬਾਣੀ ਕੀਰਤਨ ਚੱਲਦਾ ਰਹਿੰਦਾ। ਇੱਧਰਲੇ ਪਾਸੇ ਗੁਰੂ ਤੇਗ ਬਹਾਦਰ ਜੀ ਦੀ ਯਾਦ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ। ਜਦੋਂ ਗੁਰੂ ਸਾਹਿਬ ਨੂੰ ਦਰਬਾਰ ਸਾਹਿਬ ਮਸੰਦਾਂ ਨੇ ਐਂਟਰ ਨਹੀਂ ਹੋਣ ਦਿੱਤਾ ਸੀ, ਉਸ ਵੇਲੇ ਇਸ ਥਾਂ ਤੋਂ ਗੁਰੂ ਸਾਹਿਬ ਨੇ ਅਰਦਾਸ ਕੀਤੀ ਸੀ। ਤੇ ਸਾਹਮਣੇ ਸ਼ਹੀਦਾਂ ਦੀ ਯਾਦ ਦੇ ਵਿੱਚ, ਚੁਰਾਸੀ ਦੇ ਸ਼ਹੀਦਾਂ ਦੀ ਯਾਦ ਦੇ ਵਿੱਚ ਗੁਰਦੁਆਰਾ ਸਾਹਿਬ ਦਿਖਾਈ ਦੇ ਰਿਹਾ। ਇੱਧਰ ਖਾਲਸੇ ਦੇ ਨਿਸ਼ਾਨ ਸਾਹਿਬ ਝੁੱਲਦੇ ਆ ਤੇ ਢਾਡੀ ਵਾਰਾਂ ਜਿਹੜੀਆਂ ਉਹ ਚੱਲ ਰਹੀਆਂ।
ਇੱਥੇ ਜੋ ਆਇਆ ਉਸਨੇ ਕੂਚ ਕੀਤਾ, ਜਾਨੇ ਸ਼ੁਰੂ ਤੋਂ ਹੀ ਇਸ ਜੱਗ ਦੇ ਨੇ। ਇਹ ਜੰਤ ਸਰਾ ਮੁਸਾਫਰਾਂ ਦੀ, ਜਿਵੇਂ ਵਹਿਣ ਦਰਿਆਵਾਂ ਤੇ ਵਗਦੇ ਨੇ। ਪੂਜਾ ਦੇਸ਼ ਤੇ ਕੌਮ ਦੀ ਵਾ ਕਰਨ ਵਾਲੇ,
ਸੰਗਤ ਦੇ ਵਿੱਚ ਮਸ਼ਹੂਰ ਢਾਡੀ ਇਕਬਾਲ ਸਿੰਘ ਵੀ ਬੈਠੇ ਆ, ਇਕਬਾਲ ਸਿੰਘ ਰਸੂਲਪੁਰ।
ਮਾਂ ਤੇ ਪੁੱਤ ਦਾ ਬੜਾ ਪਿਆਰ ਹੁੰਦਾ ਪੱਕਾ, ਗੁਰੂ ਦਾ ਸਿੱਖ ਦਾ ਪਿਆਰ ਬੜਾ ਤਕੜਾ ਪੱਕਾ ਹੁੰਦਾ ਹੈ। ਮਸਾਲਾ ਨੇ ਇਤਿਹਾਸ 'ਚ। ਅੱਜ ਉਸ ਵੇਲੇ ਇਹ ਬੂਹਾ ਖੁੱਲ੍ਹਾ, ਭੈਣ ਵੇਖ ਕੇ ਆਪਣੇ ਵੀਰ ਨੂੰ ਬੜੀ ਖੁਸ਼ ਹੋ ਗਈ। ਚਾਅ ਨਾਲ ਜਾ ਕੇ ਆਪਣੇ ਵੀਰ ਨੂੰ ਘੁੱਟ ਕੇ ਜੱਫੀ ਪਾ ਲਈ ਤੇ ਆਖਿਆ।
ਇਹ ਆ ਬੇਰ ਬਾਬਾ ਬੁੱਢਾ ਸਾਹਿਬ। ਇਹ ਪੁਰਾਤਨ ਜਿਹੜੇ ਆ ਉਹ ਦਰਖਤ ਆ, ਬੇਰੀਆਂ ਆ, ਇਹ ਪਰਿਕਰਮਾ ਪਰਿਕਰਮਾ ਦੇ ਵਿੱਚ ਜਿਹੜੀਆਂ ਉਹ ਸੁਭਾਇਮਾਨ ਆ, ਜੋ ਅੱਜ ਵੀ ਉਸੇ ਤਰ੍ਹਾਂ ਮੌਜੂਦ ਆ। ਸੰਗਤਾਂ ਸੇਵਾ ਕਰਦੀਆਂ ਰਹਿੰਦੀਆਂ। ਧੰਨ ਧੰਨ ਰਾਮਦਾਸ ਜੀ, ਜਿਹਨਾਂ ਸ੍ਰੀ ਅਰਜਨ ਸਵਾਰਿਆ, ਗੁਰੂ ਕਾ ਲੰਗਰ ਅਟੁੱਟ ਵਰਤਦਾ, ਚੌਵੀ ਘੰਟੇ ਵਰਤਦਾ। ਸੇਵਾ ਲੰਗਰ ਦੀ ਚੱਲਦੀ ਹਮੇਸ਼ਾ ਹੀ। ਤੇ ਇੱਧਰ ਜਿਹੜਾ ਉਹ ਰਾਮਦਾਸ ਨਿਵਾਸ, ਤੇਜਾ ਸਿੰਘ ਸਮੁੰਦਰੀ ਹਾਲ। ਸੋ ਇਹ ਸੀ ਜੀ ਬਲੌਗ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਜੀ ਦੇ ਸਥਾਨ ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਵਿੱਚ, ਤੇ ਇੱਥੇ ਹੀ ਇਸ ਬਲੌਗ ਦੀ ਸਮਾਪਤੀ। ਮਿਲਦੇ ਹਾਂ ਜੀ ਅਗਲੇ ਡੈਸਟੀਨੇਸ਼ਨ। Thank you, ਰੱਬ ਰਾਖਾ, ਖੁਦਾ ਹਾਫਿਜ਼।